ਇਹ ਸਾਰੇ ਪੀਸ ਮੇਰੇ ਗਿਣੇ ਹੋਏ ਆ, ਲਾਈਨ ਵਾਈਜ਼ ਲਾ ਦੇ।
ਠੀਕ ਹੈ ਭਾਜੀ।
ਆ ਰੇਟ ਲੱਗੇ ਹੋਏ ਆ, ਆਹੀ ਰੇਟ ਦੇਣਾ, ਇਸ ਤੋਂ ਬਾਅਦ ਕੋਈ ਡਿਸਕਾਊਂਟ ਨਹੀਂ ਹੈਗਾ। ਲੱਗੀ ਸਮਝ?
ਹਾਂਜੀ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਸਤਿ ਸ਼੍ਰੀ ਅਕਾਲ।
ਵੀਰੇ, ਲੇਜ਼ਰ ਦੇ ਦਿਓ, ਕੈਲਕੂਲੇਟਰ ਦੇ ਦਿਓ, ਪੈਨ ਦੇ ਦਿਓ।
ਬਾਵੇ, ਫੜਾਈਂ। ਕੱਲ੍ਹ ਕੁਛ ਦੇਖਿਆ, ਇਹਦੇ ਚੋਂ ਨਿਕਲਿਆ ਕੁਛ?
ਹਾਂਜੀ ਵੀਰੇ, ਮੈਂ ਕੱਲ੍ਹ 10 ਬਿੱਲ ਚੈੱਕ ਕੀਤੇ ਸੀਗੇ। ਸਮਝਣ ਨੂੰ ਥੋੜ੍ਹਾ ਜਿਹਾ ਟਾਈਮ ਲੱਗਿਆ ਸੀਗਾ, ਪਰ ਮੈਂ 10 ਬਿੱਲ ਜਿਹੜੇ ਚੈੱਕ ਕੀਤੇ ਆ, ਉਹਨਾਂ ਵਿੱਚ ਤਾਂ ਸਾਰਾ ਸਟਾਕ ਕਲੀਅਰ ਆ ਰਿਹਾ ਆ। ਤੁਹਾਡਾ ਸਟਾਕ ਇੱਥੇ ਤਾਂ ਦਿਖ ਨਹੀਂ ਰਿਹਾ ਮੈਨੂੰ, ਪਰ ਬਿੱਲ ਵਿੱਚ ਕੋਈ ਪਰੇਸ਼ਾਨੀ ਨਹੀਂ ਹੈਗੀ।
ਮਤਲਬ ਜਿੰਨਾ ਸਟਾਕ ਆਇਆ, ਓਨਾ ਵਿਕ ਗਿਆ ਹੋਇਆ?
ਵਿਕ ਗਿਆ ਹੋਣਾ ਵੀਰੇ, ਕੋਈ ਪੱਕੇ 'ਚ ਤੁਹਾਡੀ ਸੈਲਿੰਗ ਦਾ ਬਿੱਲ ਤਾਂ ਹੈ ਨਹੀਂ ਗਾ।
ਦੇਖ ਵੀਰੇ, ਤੈਨੂੰ ਮੈਂ ਇੱਥੇ ਰੱਖਿਆ ਨਾ, ਉਹਦਾ ਇੱਕ ਰੀਜ਼ਨ ਆ। ਪਿਛਲੇ ਫਾਈਨੈਂਸ਼ੀਅਲ ਈਅਰ ਦੇ ਵਿੱਚ ਮੈਨੂੰ 3 ਲੱਖ ਦਾ ਘਾਟਾ ਪਿਆ ਇਸ ਦੁਕਾਨ 'ਚ। ਜਿਸ ਹਿਸਾਬ ਨਾਲ ਮੇਰੇ ਕੋਲ ਮਾਲ ਆਇਆ ਨਾ, ਓਨੇ ਹਿਸਾਬ ਨਾਲ ਮੈਂ ਪੈਸੇ ਵੱਟੇ ਨਹੀਂ ਗਏ। ਠੀਕ ਹੈ? ਨਾਲੇ ਮੈਨੂੰ ਕੋਈ ਸ਼ੌਂਕ ਨਹੀਂ ਸੀ ਅਕਾਊਂਟੈਂਟ ਰੱਖਣ ਦਾ, ਤੈਨੂੰ ਮੈਂ ਕੋਈ ਮਜਬੂਰੀ 'ਚ ਰੱਖਿਆ। ਆ ਜਿੰਨੇ ਵੀ ਬਿੱਲ ਆ ਨਾ, ਕੱਲਾ ਕੱਲਾ ਬਿੱਲ, ਕੱਲੀ ਕੱਲੀ ਐਂਟਰੀ ਬੜੇ ਹਿਸਾਬ ਨਾਲ ਚੈੱਕ ਹੋਣੀ ਚਾਹੀਦੀ ਆ।
ਵੀਰੇ, ਮੈਂ ਫਸਟ ਡੇ ਸੀ ਨਾ, 10 ਬਿੱਲ ਸਮਝਣ ਲਈ ਥੋੜ੍ਹਾ ਜਿਹਾ ਟਾਈਮ ਲੱਗ ਗਿਆ, ਪਰ ਤੁਸੀਂ ਫਿਕਰ ਨਾ ਕਰੋ, 10-15 ਦਿਨਾਂ ਤੱਕ ਮੈਂ ਨਿਬੇੜ ਦੇਣਾ ਸਾਰਾ ਕੰਮ।
ਮੈਨੂੰ ਜੋ ਵੀ ਅਸਲੀਅਤ ਹੈ ਨਾ, ਪੂਰੀ ਸਾਹਮਣੇ ਰੱਖ ਦੇ। ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਚਾਹੀਦਾ। ਮੈਨੂੰ ਪਤਾ ਹੋਣਾ ਚਾਹੀਦਾ ਘਪਲਾ ਹੋ ਕਿੱਥੇ ਰਿਹਾ। ਜਿੱਥੋਂ ਮਾਲ ਆ ਰਿਹਾ, ਪੂਰਾ ਆ ਰਿਹਾ, ਇੱਥੋਂ ਮਾਲ ਵਿਕ ਰਿਹਾ, ਇੱਥੋਂ ਤਾਂ ਨਹੀਂ ਕੋਈ ਗੈਪ ਹੋ ਰਿਹਾ। ਮੈਨੂੰ ਸਾਰੀ ਚੀਜ਼ ਦੀ ਇਨਫੋਰਮੇਸ਼ਨ ਚਾਹੀਦੀ ਹੈ।
ਉਹਦੀ ਤੁਸੀਂ ਫਿਕਰ ਨਾ ਕਰੋ ਵੀਰੇ, ਉਹ ਮੈਂ ਕਰ ਦੂੰਗਾ।
ਲੱਗੋ ਕੰਮ ਤੇ। ਜੇ ਕੋਈ ਲੋੜ ਆ ਤਾਂ ਬਾਵੇ ਤੋਂ ਪੁੱਛ ਲਈਂ।
ਹਾਂਜੀ, ਬਾਵੇ ਵੀਰੇ ਨੂੰ ਨਾਲ ਭੇਜ ਦਿਓ, ਥੋੜ੍ਹਾ ਜਿਹਾ ਮੈਂ ਪੁੱਛਣਾ ਸੀਗਾ।
ਬਾਵੇ, ਮੈਨੂੰ ਜਲਦ ਤੋਂ ਜਲਦ ਨਾ ਸਾਰਾ ਸਟਾਕ ਕਲੀਅਰ ਚਾਹੀਦਾ।
ਠੀਕ ਹੈ ਵੀਰੇ।
ਜਿਹੜੀਆਂ ਐਂਟਰੀਆਂ ਆਈਆਂ ਨੇ, ਜਿੰਨਾ ਮਾਲ ਵਿਕਿਆ, ਜਿੰਨੇ ਪੈਸੇ ਆਪਾਂ ਵੱਟੇ ਆ, ਮੈਨੂੰ ਸਾਰੇ ਦਾ ਹਿਸਾਬ ਚਾਹੀਦਾ। ਜਿੰਨਾ ਟਾਈਮ ਵੀ ਇਹਨਾਂ ਨਾਲ ਕੋਈ 2 ਘੰਟੇ, 3 ਘੰਟੇ ਬਹਿਣਾ, ਤਾਂ ਇਹਨਾਂ ਕੋਲੇ ਬਹਿ ਕੇ ਸਾਰਾ ਕਲੀਅਰ ਕਰਾ।
ਠੀਕ ਹੈ ਵੀਰੇ।
ਜਾਓ।
ਹਾਂ ਵੀ ਦੱਸ, ਕੀ ਪੁੱਛਣਾ ਵਾ?
ਪੁੱਛਣਾ ਤਾਂ ਕੁਛ ਨਹੀਂ ਆ, ਬਸ ਦੱਸਣਾ ਤੁਹਾਨੂੰ, ਆਹ ਜਿਹੜੇ 10 ਬਿੱਲ ਮੈਂ ਚੈੱਕ ਕੀਤੇ ਆ ਨਾ, ਇਹਨਾਂ ਵਿੱਚ ਘੱਟੋ ਘੱਟ 20,000 ਦਾ ਘਾਟਾ ਪਾਇਆ ਹੋਇਆ ਵੀਰੇ ਨੂੰ।
ਤੇ ਫਿਰ ਮੈਨੂੰ ਕਿਉਂ ਦੱਸਦਾ? ਮੈਨੂੰ ਤਾਂ ਪਤਾ ਹੀ ਆ।
ਤੇ ਵੀਰੇ ਨੇ ਮੈਨੂੰ ਇਹ ਵੀ ਕਿਹਾ ਹੋਇਆ ਹੈ ਕਿ ਆਹ ਬਾਕੀ ਦੇ ਬਿੱਲ ਚੈੱਕ ਕਰ, ਬਾਕੀ ਦੇ ਬਿੱਲਾਂ ਵਿੱਚ ਵੀ ਇਹੀ ਕੁਛ ਹੋਣਾ ਆ। ਘੱਟੋ ਘੱਟ ਲੱਖ 1.5 ਲੱਖ ਦਾ ਇਹਨਾਂ ਬਿੱਲਾਂ ਵਿੱਚ ਹੀ ਘਾਟਾ ਆ।
ਤੇ ਹੁਣ ਚਾਹਨਾ ਕੀ ਆ ਤੂੰ?
ਮੈਂ ਕੁਛ ਨਹੀਂ ਚਾਹੁੰਦਾ। ਜੇ ਮੈਂ ਚਾਹਵਾਂ ਨਾ, ਤਾਂ ਮੈਂ ਨੀਚੇ ਜਾ ਕੇ ਵੀਰੇ ਨੂੰ ਸਾਰਾ ਕੁਝ ਦੱਸ ਸਕਦਾ ਆ।
ਤੇ ਕੀ ਦੱਸ ਸਕਦਾ?
ਤੇ ਤੁਹਾਡਾ ਭਾਂਡਾ ਫੋੜ ਸਕਦਾ ਮੈਂ।
ਉਹ ਭਾਂਡਾ ਛੱਡ, ਮੈਂ ਜੇ ਚਾਹਾਂ ਨਾ ਤੈਨੂੰ ਹੁਣੇ ਚੁਕਵਾ ਸਕਦਾ ਇੱਥੋਂ, ਹੁਣੇ ਕਢਵਾ ਦੂੰਗਾ ਦੁਕਾਨ ਤੋਂ।
ਅਤੇ ਜਿਵੇਂ ਤੁਸੀਂ ਕਿਹਾ ਸੀ, ਹੁਣ ਮੈਂ ਬੋਲ ਤਾਂ ਦਿੱਤਾ ਵੀਰੇ ਨੂੰ।
ਬੋਲਤਾ ਨਾ। ਆ ਚੱਕ 2000 ਰੁਪਈਆ।
ਵੀਰੇ, ਲੱਖ 1.5 ਲੱਖ ਦੇ ਬਿੱਲ ਪਏ ਆ ਇੱਥੇ, ਅਤੇ ਉਹਦੇ ਲਈ ਸਿਰਫ ਤੁਸੀਂ ਆਹ 2000 ਦੇ ਰਹੇ ਹੋ ਮੈਨੂੰ, ਉਹ ਵੀ ਆਹ ਝੂਠ ਬੋਲਣ ਦਾ।
ਤੇ ਹੋਰ ਤੈਨੂੰ 20,000 ਦੇ ਦਾਂ ਮੈਂ?
ਘੱਟੋ ਘੱਟ 5000 ਤਾਂ ਦੇਵੋ।
ਸ਼ਕਲ ਦੇਖੀ ਆਪਣੀ 5000 ਵਾਲੀ? ਆ 10 ਬਿੱਲ ਚੈੱਕ ਕੀਤੇ ਆ ਨਾ, ਆ ਜਿਹੜੇ ਰਹਿੰਦੇ 30 40 ਬਿੱਲ ਉਹ ਵੀ ਚੈੱਕ ਕਰ ਲੈ। ਕੱਲ ਦੱਸੂਗਾ ਤੈਨੂੰ ਕੀ ਬੋਲਣਾ ਵਾ।
ਇਹ 30-40 ਬਿੱਲ ਵਿੱਚ ਵੀ ਨਾ ਵੀਰੇ ਉਹੀ ਚੀਜ਼ ਹੋਣੀ ਹੈ ਜਿਹੜੀ ਆ 10 ਬਿੱਲਾਂ ਵਿੱਚ ਬੋਲਦੀ ਪਈ ਹੈ।
ਉਹ ਕੋਈ ਨਹੀਂ, ਫਿਰ ਕੱਲ ਦੇਖ ਲੈਨੇ ਆ। ਆ ਰੱਖ ਪੈਸੇ, ਜ਼ਿਆਦਾ ਹੀ ਚੌਧਰ ਜੀ ਝੜਨ ਲੱਗ ਗਿਆ ਵਾ। ਪੈਸੇ ਜੇਬ 'ਚ।
ਪੈਸੇ ਕਿੱਥੇ ਲੁਕੋ ਰਿਹਾ? ਕਾਹਦੇ ਪੈਸੇ ਦਿੱਤੇ ਇਹਨੂੰ?
ਭਾਜੀ ਐਡਵਾਂਸ ਚਾਹੀਦੇ ਸੀ ਇਹਨੂੰ।
ਤੂੰ ਬੜਾ ਹਮਾਇਤੀ ਬਣਿਆ ਉਹਦਾ।
ਭਾਜੀ ਲੋੜ ਸੀਗੀ ਕਹਿੰਦਾ ਘਰੇ।
ਕਾਹਦੀ ਲੋੜ ਸੀ? ਰੱਖਿਆ ਉਹਨੂੰ ਮੈਂ ਆ, ਤਨਖਾਹ ਉਹਨੂੰ ਮੈਂ ਦੇਣੀ ਆ।
ਕਹਿੰਦਾ ਵੀ ਤੁਸੀਂ ਦੋਗੇ ਪੈਸੇ ਜਾਂ ਵੀਰਾ?
ਉਹ ਬਾਹਲਾ ਚਲਾਕ ਬਣਨ ਦੀ ਲੋੜ ਨਹੀਂ ਹੈਗੀ। ਸਾਰਾ ਕੁਝ ਸੁਣ ਲਿਆ ਮੈਂ ਤੁਹਾਡੀਆਂ ਗੱਲਾਂ।
ਤੇ ਵੀਰੇ ਮੈਂ ਵੀ ਉਹੀ ਕਹਿ ਰਿਹਾ ਵਾਂ ਵੀ ਕਹਿ ਰਿਹਾ ਵੀ ਘਰੇ ਲੋੜ ਆ ਪੈਸੇ ਦੀ।
ਫਿਰ ਘਰੇ ਚਲੋ ਭਾਈ ਸਾਹਿਬ। ਮੈਨੂੰ ਤਾਂ ਪਹਿਲੇ ਦਿਨ ਤੋਂ ਹੀ ਸ਼ੱਕ ਸੀਗਾ, ਆਹ ਤੁਹਾਡੇ ਦੋਨਾਂ ਦਾ ਨਾ ਕੋਈ ਝੋਲ ਮੋਲ ਚੱਲਦਾ ਪਿਆ। ਇੰਨੀ ਛੇਤੀ ਅਕਾਊਂਟੈਂਟ ਮਿਲਣਾ, ਇਹਦਾ ਆਪਣੇ ਆਪ ਦੁਕਾਨ 'ਤੇ ਆਉਣਾ, ਉਸ ਤੋਂ ਬਾਅਦ ਮੈਨੂੰ ਕਹਿਣਾ ਕਿ ਮੈਂ ਅਕਾਊਂਟਸ ਦਾ ਕੰਮ ਕਰਦਾ, ਉਸ ਤੋਂ ਬਾਅਦ ਤੁਹਾਡੀ ਆਪਸ 'ਚ ਗਿੱਟ ਮਿੱਟ ਹੋਣੀ ਹੈ ਜੀ।
ਵੀਰੇ, ਮੈਨੂੰ ਤਾਂ ਵੀਰੇ ਨੇ ਕਿਹਾ ਸੀਗਾ ਬੋਲਣ ਨੂੰ।
ਕੀ ਬੋਲਣ ਨੂੰ ਕਿਹਾ ਮੈਂ ਤੈਨੂੰ?
ਆਹੀ ਕਿ ਆਹ 10 ਬਿੱਲਾਂ ਵਿੱਚ ਕੋਈ ਦਿੱਕਤ ਨਹੀਂ ਹੈਗੀ।
ਅਤੇ ਫਿਰ ਦਿੱਕਤ ਹੈ ਨਹੀਂ, ਮੈਂ ਵੀ ਤਾਂ ਤੈਨੂੰ ਉਹੀ ਕਿਹਾ ਜਦ ਤੂੰ ਚੈੱਕ ਕੀਤਾ ਤਾਂ ਹੈਗਾ ਵਾ।
ਚੈੱਕ ਤਾਂ ਮੈਂ ਕੀਤਾ, ਦਿੱਕਤ ਤਾਂ ਹੈਗੀ ਆ, ਪਰ ਤੁਸੀਂ ਕਿਹਾ ਨਾ ਦਿੱਕਤ ਨਹੀਂ ਹੈਗੀ।
ਉਹ ਤੁਸੀਂ ਆਹ ਡਰਾਮੇ ਜੇ ਬੰਦ ਕਰੋ। ਮੈਨੂੰ ਪਹਿਲਾਂ ਹੀ ਸ਼ੱਕ ਸੀਗਾ ਆਹ ਬਿੱਲਾਂ ਦੇ ਵਿੱਚ ਕੋਈ ਨਾ ਕੋਈ ਤਾਂ ਪੰਗਾ ਹੈਗਾ, ਪਰ ਮੈਨੂੰ ਇਹ ਨਹੀਂ ਪਤਾ ਸੀ ਘਰ ਦਾ ਬੰਦਾ ਹੀ ਇਹ ਕੁਛ ਕਰੀ ਜਾਂਦਾ। ਕੀ ਸਿਖਾ ਰਿਹਾ ਉਹਨੂੰ?
ਵੀਰੇ ਮੈਂ ਤਾਂ ਨਹੀਂ, ਇਹਨੇ ਮੈਨੂੰ ਜੋ ਕਿਹਾ ਮੈਂ ਤੁਹਾਨੂੰ ਦੱਸਤਾ ਵਾ।
ਡਰਾਮੇ ਬੰਦ ਕਰ ਦੋ, ਹੋਰ ਨਾ ਇਦਾਂ ਹੋਵੇ ਤੁਹਾਡੇ ਦੋ ਦੋ ਪੈ ਜਾਣ ਹੁਣੇ ਮੇਰੇ ਤੋਂ।
ਵੀਰੇ ਮੈਂ ਤੁਹਾਨੂੰ ਕਿਹਾ ਸੀ ਬੰਦਾ ਸਹੀ ਨਹੀਂ ਹੈਗਾ, ਤੁਸੀਂ ਨਹੀਂ ਮੇਰੀ ਸੁਣ ਰਹੇ ਗੱਲ। ਤੁਸੀਂ ਐਵੇਂ ਚੱਕ ਜਾ ਕੇ ਇਹਨੂੰ ਰੱਖ ਲਿਆ।
ਵੀਰੇ ਨੇ ਮੈਨੂੰ ਕਿਹਾ ਸੀਗਾ।
ਕੀ ਰੱਖ ਲਿਆ ਯਾਰ? ਤੂੰ ਮੈਨੂੰ ਕਹਿੰਦਾ ਪੈਸੇ ਦੀ ਲੋੜ ਆ, ਹੁਣ ਵੀਰੇ ਸਾਹਮਣੇ ਤੂੰ ਮੁੱਕਰੀ ਜਾਂਦਾ ਵਾ। ਸੱਚ ਦੱਸ ਨਾ।
ਤੁਸੀਂ ਇਹ ਕਿਹੜੀ ਗੱਲ ਕਰ ਰਹੇ ਸੀਗੇ ਕਿ 10 ਬਿੱਲਾਂ ਦੇ ਵਿੱਚ 20,000 ਦਾ ਝੋਲ ਆ?
ਵੀਰੇ ਮੈਨੂੰ ਨਹੀਂ ਭਾਜੀ, ਇਹ ਐਵੇਂ ਹੀ ਕਹੀ ਜਾਂਦਾ ਸੀਗਾ। ਮੈਂ ਇਹਨੂੰ ਕਿਹਾ ਜੇ ਤੈਨੂੰ ਪੈਸੇ ਲੋੜ ਆ ਤੂੰ ਜਾ, ਤੂੰ ਰਹਿਣ ਹੀ ਦੇ ਕੰਮ ਕਰਨ ਨੂੰ। ਮੈਨੂੰ ਲੱਗ ਰਿਹਾ ਵੀਰੇ ਇਹ ਝੂਠ ਬੋਲ ਰਿਹਾ, ਇਹਨੂੰ ਹਿਸਾਬ ਸੂਬ ਆਉਂਦਾ ਨਹੀਂ ਹੈਗਾ।
ਇਹ ਤਾਂ ਮੈਨੂੰ ਪਤਾ ਲੱਗ ਰਿਹਾ ਹਿਸਾਬ ਕਿਹਨੂੰ ਜ਼ਿਆਦਾ ਆਉਂਦਾ ਕਿਹਨੂੰ ਨਹੀਂ ਆਉਂਦਾ।
ਪਹਿਲਾਂ ਤਾਂ ਭਾਈ ਸਾਹਿਬ ਤੁਸੀਂ ਨਿਕਲੋ, ਇਸ ਤੋਂ ਪਹਿਲਾਂ ਮੇਰੇ ਤੋਂ ਕੁਛ ਹੋ ਜਾਵੇ।
ਨਹੀਂ ਵੀਰੇ, ਮੈਂ ਜਾਂਦਾ ਜੀ।
ਵੀਰੇ, ਮੈਂ ਤਾਂ ਤੁਹਾਨੂੰ ਪਹਿਲੇ ਹੀ ਕਿਹਾ ਸੀ ਕਿ ਇਹੋ ਜਿਹੇ ਤੇ ਵਿਸ਼ਵਾਸ ਕਰ।
ਬਾਵੇ, ਜ਼ਿਆਦਾ ਡਰਾਮੇ ਨਾ ਕਰ ਮੇਰੇ ਨਾਲ, ਨਾ ਕਰ, ਨਾ ਕਰ। ਜੋ ਜੋ ਇਹਦੇ ਵਿੱਚ ਹੈਗਾ ਮੈਨੂੰ ਸਾਫ਼-ਸਾਫ਼ ਦੱਸ ਰਿਹਾ, ਨਹੀਂ ਤਾਂ ਮੈਨੂੰ ਕੁਛ ਹੋਰ ਕਰਨਾ ਪੈਣਾ।
ਉਹ ਵੀਰੇ ਸੀਰੀਅਸਲੀ ਕਹਿ ਰਿਹਾ, ਕੁਛ ਨਹੀਂ ਹੈਗਾ ਇਹਦੇ 'ਚ। ਮੈਂ ਤਾਂ ਤੁਹਾਨੂੰ ਪਹਿਲੇ ਹੀ ਕਿਹਾ ਸੀ ਕਿ ਬੰਦਾ ਠੀਕ ਨਹੀਂ ਹੈਗਾ। ਸ਼ੁਕਰ ਆ ਤੁਸੀਂ ਟਾਈਮ ਸਿਰ ਆ ਗਏ, ਪੈਸੇ ਬਚ ਗਏ ਆਪਣੇ।
ਕੋਈ ਨਹੀਂ, ਇਹਨੂੰ ਰੱਖ, ਇਹਨੂੰ ਹੁਣ ਮੈਂ ਦੇਖਦਾ।
ਹਾਂ।
ਤੁਸੀਂ ਜਿਹੜੀਆਂ ਚਲਾਕੀਆਂ ਤੁਸੀਂ ਮੇਰੇ ਨਾਲ ਕਰਨੀਆਂ ਸੀ ਕਰ ਲਈਆਂ।
ਪਾਣੀ ਪੀਣਾ?
ਉਹ ਜਾ ਪਰਾਂ ਹੋ।
ਇਹ ਬੜੀ ਸਪੀਡ 'ਚ ਗਿਆ ਵਾ, ਲੱਗਦਾ ਤਨਖਾਹ ਮਿਲ ਗਈ ਇਹਨੂੰ। ਭਾਜੀ, ਪਾਣੀ ਪੀਓਗੇ? ਭਾਜੀ, ਮੇਰੀ ਗੱਲ ਸੁਣੋ, ਸੁਰਿੰਦਰ ਭਾਈ ਤਾਂ ਕੁਛ ਬੋਲਦੇ ਨਹੀਂ ਪਏ ਹੈਗੇ। ਤੁਹਾਡੀ ਮੈਨੂੰ ਉੱਦਾਂ ਬੋਲਤੀ ਬੰਦ ਲੱਗਦੀ ਅੱਜ ਕੱਲ੍ਹ, ਹੈ ਨਾ? ਅਤੇ ਅਕਾਊਂਟੈਂਟ ਵੀ ਚਲਾ ਗਿਆ ਵਾ। ਗੱਲ ਕੀ ਹੋਈ ਹੈ ਜੀ, ਇੱਕਦਮ ਥੱਲੇ ਆ ਗਏ?
ਵੀਰੇ ਨੂੰ ਪਤਾ ਲੱਗ ਗਿਆ, ਅਕਾਊਂਟੈਂਟ ਮੈਂ ਹੀ ਰੱਖਿਆ ਸੀਗਾ।
ਉਹ ਭਾਜੀ, ਵਧਾਈਆਂ ਜੀ, ਇਹ ਤਾਂ ਬਹੁਤ ਚੰਗੀ ਗੱਲ ਆ ਭਾਈ। ਅੱਛਾ, ਇਹ ਸਕੀਮ ਲਾਈ ਸੀਗੀ ਤੁਸੀਂ? ਸਕੀਮ ਬੜੀ ਘੈਂਟ ਸੀ ਤੁਹਾਡੀ ਵੈਸੇ। ਮਤਲਬ ਹੁਣ ਆਪਾਂ ਬਿਲਕੁਲ ਸੇਫ ਹਾਂ।
ਉਹ ਫਸ ਗਏ ਆ ਹੁਣ, ਵੀਰੇ ਨੂੰ ਪਤਾ ਲੱਗ ਗਿਆ ਵਾ ਕਿ ਝੋਲ ਮੋਲ ਆਪਾਂ ਹੀ ਕੀਤਾ ਵਾ।
ਉਹ ਭਾਜੀ, ਫਿਰ ਜੀ ਵਧਾਈਆਂ ਵਾਪਸ ਦਿਓ ਨਾ ਫਿਰ, ਇਹ ਤਾਂ ਬੜੀ ਗਲਤ ਖਬਰ ਦਿੱਤੀ ਤੁਸੀਂ ਮੈਨੂੰ।
ਕੀ ਗਲਤ ਖਬਰ ਦਿੱਤੀ ਆ?
ਭਾਜੀ, ਹੁਣ ਵੀਰੇ ਨੂੰ ਪਤਾ ਲੱਗ ਜਾਣਾ ਵਾ, ਠੀਕ ਹੈ? ਤੁਹਾਨੂੰ ਤਾਂ ਕੁਛ ਕਹਿਣਾ ਨਹੀਂ, ਤੁਸੀਂ ਤਾਂ ਉਹਦੇ ਭਰਾ ਹੋ। ਮੇਰਾ ਕੁਛ ਰਹਿਣ ਨਹੀਂ ਦੇਣਾ ਹੈਗਾ ਭਾਜੀ, ਉਹਨਾਂ ਨੇ ਕੁੱਟਣਾ ਕੱਢ ਘੜੀਸਣਾ ਵੱਧ ਆ।
ਤੇ ਫੇਰ ਹਿੱਸੇਦਾਰੀ ਵੱਲੋਂ ਤਾਂ ਅੱਧੇ ਅੱਧੇ ਸੀ, ਕੁੱਟ ਵੀ ਹੁਣ ਇਕੱਠੇ ਹੀ ਖਾਵਾਂਗੇ।
ਉਹ ਭਾਜੀ, ਮੈਂ ਕੁੱਟ ਕੁੱਟ ਨਹੀਂ ਖਾਂਦਾ ਹੈਗਾ, ਮੈਂ ਚੱਲਿਆ ਇੱਥੋਂ।
ਕਿੱਥੇ ਚੱਲਿਆ ਵਾਂ? ਮੈਂ ਤੇਰਾ ਨਾਮ ਲਾ ਦੇਣਾ ਵਾ ਵੀ ਸਾਰਾ ਝੋਲ ਮੋਲ ਇਹਨੇ ਕੀਤਾ ਵਾ।
ਭਾਅ ਜੀ, ਸਾਰਾ ਕੁਛ ਨਾ ਤੁਸੀਂ ਕੀਤਾ ਹੋਇਆ, ਇਹ ਸਾਰੀ ਕਾਰੀਗਰੀ ਤੁਹਾਡੀ ਕੀਤੀ ਹੋਈ ਹੈ ਇਹ ਬਿੱਲ ਬੁੱਲ ਵਾਲੀ।
ਹੌਲੀ ਬੋਲ ਲਾ, ਤੇਰੇ ਡਰ ਨਹੀਂ ਮਰਵਾਉਣਾ ਆਪਾਂ ਨੂੰ।
ਮੇਰੀ ਸੁਣ ਲਓ ਗੱਲ, ਮੇਰਾ ਕੁਛ ਨਹੀਂ ਪਤਾ ਮੈਂ ਕੱਲ੍ਹ ਨੂੰ ਆਵਾਂ ਜਾਂ ਨਾ ਆਵਾਂ।
ਆਉਣਾ ਪੈਣਾ ਤੈਨੂੰ, ਨਹੀਂ ਤਾਂ ਮੈਂ ਸਿੱਧਾ ਘਰੇ ਹੀ ਭੇਜ ਦੇਣਾ ਵੀਰੇ ਨੂੰ ਤੇਰੇ, ਫਿਰ ਦੇਖੀ ਜਾਈਂ ਆਪੇ।
ਭਾਅ ਜੀ, ਕੋਈ ਸਕੀਮ ਲਗਾਓ ਜੀ ਹੁਣ।
ਹਾਂ, ਆਹ ਤਾਂ ਹੋਈ ਗੱਲ, ਸਕੀਮ ਲਾਓ। ਆਪ ਵੀ ਸੋਚ ਲਿਆ ਕਰ ਕਦੇ, ਸਾਰੀਆਂ ਚੀਜ਼ਾਂ ਮੈਂ ਹੀ ਸੋਚਣੀਆਂ ਨੇ।
ਸਤਿ ਸ਼੍ਰੀ ਅਕਾਲ ਸਰ। ਤੁਸੀਂ ਫੋਨ ਕੀਤਾ ਸੀ?
ਹਾਂਜੀ, ਸਤਿ ਸ਼੍ਰੀ ਅਕਾਲ। ਹਾਂਜੀ, ਤੁਹਾਡੇ ਤੋਂ ਨੰਬਰ ਲਿਆ ਸੀ ਨਾ ਤੁਹਾਡਾ, ਉਹ ਤਾਂ ਹੀ ਲਿਆ ਸੀਗਾ ਕਿ ਜਦੋਂ ਮੈਨੂੰ ਲੋੜ ਪਵੇ ਤਾਂ ਮੈਂ ਤੁਹਾਨੂੰ ਬੁਲਾ ਲਵਾਂ, ਅਤੇ ਇਹ ਗੱਲ ਮੈਂ ਤੁਹਾਨੂੰ ਕਹੀ ਵੀ ਸੀ।
ਹਾਂਜੀ। ਹਾਂਜੀ।
ਤੁਹਾਨੂੰ ਨੌਕਰੀ ਦੀ ਲੋੜ ਹੈ, ਮੈਨੂੰ ਅਕਾਊਂਟੈਂਟ ਦੀ ਲੋੜ ਹੈ।
ਹਾਂਜੀ, ਬਹੁਤ। ਪਰ ਅਕਾਊਂਟੈਂਟ ਤਾਂ ਸੀਗਾ ਨਾ ਤੁਹਾਡੇ ਕੋਲ?
ਅਕਾਊਂਟੈਂਟ ਨਹੀਂ ਸੀਗਾ ਉਹ, ਉਹ ਸੀਗਾ ਡਰਾਮੇਬਾਜ਼।
ਮਤਲਬ?
ਕੁਛ ਨਹੀਂ, ਤੁਸੀਂ ਇਹਨਾਂ ਗੱਲਾਂ ਵੱਲ ਧਿਆਨ ਨਹੀਂ ਦੇਣਾ। ਆਹ ਇਹਦੀ ਲੈਜ਼ਰ, ਕੱਲੀ ਕੱਲੀ ਐਂਟਰੀ, ਜਿਹੜੀ ਜਿਹੜੀਆਂ ਪਾਰਟੀਆਂ ਤੋਂ ਸਮਾਨ ਆਉਂਦਾ। ਕੀ ਗੱਲ, ਘਬਰਾਹਟ ਹੁੰਦੀ ਆ?
ਸਨੀ, ਧਿਆਨ ਨਾਲ ਕਰ ਯਾਰ।
ਜਿਹੜੀ ਜਿਹੜੀ ਪਾਰਟੀ ਤੋਂ ਸਮਾਨ ਆਉਂਦਾ ਸਾਰਾ ਲਿਖਿਆ ਹੋਇਆ। ਆਹ ਬਿਲਸ ਨੇ, ਠੀਕ ਹੈ?
ਹਾਂਜੀ।
ਅਤੇ ਪਿਛਲੇ ਸਾਲ ਦੇ ਅਪ੍ਰੈਲ ਤੋਂ ਲੈ ਕੇ ਮਾਰਚ ਤੱਕ ਆਲਮੋਸਟ ਸਾਰੇ ਬਿੱਲ ਹੈਗੇ ਆ। ਜਿਹੜੇ ਦੋ ਚਾਰ ਨਹੀਂ ਹੋਣਗੇ ਉਹ ਵੀ ਮੈਂ ਤੁਹਾਨੂੰ ਪ੍ਰੋਵਾਈਡ ਕਰ ਦਾਂਗਾ।
ਠੀਕ ਹੈ।
ਕੱਲੀ ਕੱਲੀ ਐਂਟਰੀ ਦਾ ਧਿਆਨ ਦੇਣਾ, ਕੱਲੇ ਕੱਲੇ ਬਿੱਲ ਦਾ, ਜੋ ਸਮਾਨ ਆਇਆ, ਜੋ ਸਮਾਨ ਵਿਕਿਆ ਅਤੇ ਕਿੰਨੇ ਪੈਸੇ ਘਟੇ ਆ, ਤੁਸੀਂ ਮੈਨੂੰ ਦੱਸਣਾ, ਠੀਕ ਹੈ?
ਠੀਕ ਹੈ। ਹਾਂਜੀ।
ਅਕਾਊਂਟਸ ਦਾ ਹੀ ਕੰਮ ਕਰਦੇ ਨਾ ਪਹਿਲਾਂ?
ਹਾਂਜੀ ਹਾਂਜੀ।
ਤੁਸੀਂ ਚੰਗੀ ਤਰ੍ਹਾਂ ਧਿਆਨ ਦੇਣਾ ਸਿਰਫ ਕੰਮ ਵੱਲ। ਤੁਸੀਂ ਆਹ ਜਿਹੜੇ ਪਿੱਛੇ ਦੋ ਖੜ੍ਹੇ ਨੇ ਨਾ, ਇਹਨਾਂ ਦੀ ਕੋਈ ਵੀ ਫਾਲਤੂ ਗੱਲ ਵੱਲ ਧਿਆਨ ਨਹੀਂ ਦੇਣਾ।
ਹਾਂਜੀ। ਠੀਕ ਹੈ।
ਤੁਸੀਂ ਜੋ ਵੀ ਪੁੱਛਣਾ ਮੇਰੇ ਤੋਂ ਪੁੱਛਣਾ, ਜੋ ਵੀ ਦੱਸਣਾ ਮੈਨੂੰ ਦੱਸਣਾ।
ਠੀਕ ਹੈ।
ਹਾਂ, ਜੇ ਸਮਾਨ ਦੀ ਕੋਈ ਇਨਫੋਰਮੇਸ਼ਨ ਚਾਹੀਦੀ ਹੈ, ਇਹਨਾਂ ਨੂੰ ਬੇਝਿਜਕ ਹੋ ਕੇ ਪੁੱਛੋ। ਜੇ ਉਹ ਨਹੀਂ ਦੱਸਦੇ, ਤੁਸੀਂ ਉਹ ਵੀ ਮੈਨੂੰ ਦੱਸਣਾ, ਮੈਂ ਆਪੇ ਕਰਵਾਊਂਗਾ ਇਹਨਾਂ ਤੋਂ ਕੰਮ।
ਠੀਕ। ਠੀਕ ਹੈ।
ਸਮਝ ਗਏ ਮੇਰੀ ਗੱਲ?
ਹਾਂਜੀ।
ਅਤੇ ਸੈਲਰੀ ਦੀ ਗੱਲ ਕਰ ਲਈਏ ਕੋਈ?
ਹਾਂਜੀ, ਤੁਸੀਂ ਜਿੰਨੀ ਮਰਜ਼ੀ ਦੇ ਦਿਓ, ਮੈਂ ਲੈ ਲੂੰਗੀ। ਵੈਸੇ ਮੈਨੂੰ ਕੰਮ ਦੀ ਬਹੁਤ ਲੋੜ ਆ। ਵੈਸੇ ਜਿੱਥੇ ਮੈਂ ਪਹਿਲਾਂ ਲੱਗੀ ਸੀ, ਉੱਥੇ ਮੈਂ 12,000 ਲੈਂਦੀ ਸੀ। ਉਹ ਦੂਰ ਬਹੁਤ ਪੈਂਦਾ ਸੀਗਾ ਮੈਨੂੰ। ਪਰ ਹੁਣ ਮੈਨੂੰ ਬਹੁਤ ਲੋੜ ਆ, ਜਿੰਨੀ ਵੀ ਮਿਲੂਗੀ ਤਨਖਾਹ ਮੈਂ ਲੈ ਲੂੰਗੀ।
ਕੋਈ ਨਾ, ਤੁਸੀਂ ਇਮਾਨਦਾਰੀ ਨਾਲ ਕੰਮ ਕਰੋ, ਇੰਨਾ ਭਰੋਸਾ ਮੈਂ ਤੁਹਾਨੂੰ ਦਵਾਨਾ ਕਿ ਤੁਹਾਨੂੰ ਘਾਟਾ ਨਹੀਂ ਪੈਣ ਦਿੰਦਾ।
ਠੀਕ ਹੈ।
ਜਿੰਨੀ ਮੇਰੇ ਤੋਂ ਸਰਦੀ ਹੋ ਗਈ, ਮੈਂ ਤੁਹਾਨੂੰ ਵਧੀਆ ਤਨਖਾਹ ਹੀ ਦਊਂਗਾ।
ਠੀਕ ਹੈ।
ਠੀਕ ਹੈ?
ਹਾਂਜੀ।
ਤੁਸੀਂ ਆ ਲਓ, ਜਿਹੜੀ ਵੀ ਚੀਜ਼ ਦੀ ਲੋੜ ਪੈਂਦੀ ਹੈ ਮੈਂ ਤੁਹਾਨੂੰ ਪ੍ਰੋਵਾਈਡ ਕਰਦਾ ਰਹੂੰਗਾ।
ਅੱਜ ਤੋਂ ਹੀ ਕੰਮ ਕਰਨਾ?
ਹਾਂਜੀ, ਹੁਣ ਤੋਂ ਹੀ ਕਰੋ। ਤੁਸੀਂ ਕਿਤੇ ਜਾਣਾ ਤਾਂ ਨਹੀਂ ਸੀ?
ਨਹੀਂ ਨਹੀਂ।
ਫ੍ਰੀ ਸੀਗੇ ਨਾ?
ਹਾਂਜੀ ਹਾਂਜੀ।
ਕੰਮ ਸ਼ੁਰੂ ਕਰੋ, ਅੱਜ ਤੋਂ ਤੁਹਾਡੀ ਤਨਖਾਹ ਸ਼ੁਰੂ ਹੈ।
ਠੀਕ ਹੈ।
ਮੈਂ ਕੰਮ ਦੇਖਣਾ ਤੁਹਾਡਾ।
ਹਾਂਜੀ।
ਠੀਕ ਹੈ? ਅਤੇ ਮੈਨੂੰ ਰਿਜ਼ਲਟ ਚਾਹੀਦੇ ਨੇ ਵਧੀਆ।
ਠੀਕ ਹੈ।
ਮੈਂ ਤੁਹਾਨੂੰ ਦੁਬਾਰਾ ਦੱਸ ਰਿਹਾ, ਕੋਈ ਵੀ ਆਲਤੂ ਫਾਲਤੂ ਗੱਲ ਕਰਦਾ ਨਾ,
ਠੀਕ ਹੈ।
ਤੁਸੀਂ ਮੇਰੇ ਤੱਕ ਪਹੁੰਚਾ ਦਿਓ। ਬਾਕੀ ਮੈਂ ਜਾਣਾ ਅਤੇ ਮੇਰਾ ਕੰਮ ਜਾਣੇ।
ਠੀਕ।
ਉਹ ਸਟੂਲ ਪਿਆ, ਉੱਥੇ ਬੈਠ ਜਾਓ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਪਾਣੀ ਪੀਓਗੇ ਜੀ?
ਸਰ, ਇੱਕ ਮਿੰਟ ਗੱਲ ਸੁਣਿਓ।